ਪਰ ਮੈਂ ਇੱਕ ਗੱਲ ਆਪਦੇ ਪਰਮਾਤਮਾ ਨੂੰ ਜ਼ਰੂਰ ਕਹਿਣੀ ਹੁੰਦੀ ਆ ਕਿ मुकद्दर में लिखा तो मिल जाएगा मौला, मुकद्दर में लिखा तो मिल जाएगा मौला, वो चीज अदा कर जो मेरे मुकद्दर में नहीं। ਜਿਹੜੀ ਤੂੰ ਮੇਰੇ ਭਾਗਾਂ 'ਚ ਲਿਖਤੀ, ਉਹ ਤਾਂ ਮੈਨੂੰ ਮਿਲਣੀ ਮਿਲਣੀ। ਜੋ ਵਿਧ ਮਾਤਾ ਨੇ ਮੇਰੇ ਮੱਥੇ 'ਚ ਲਿਖਤੀ, ਉਹ ਤਾਂ ਮੈਨੂੰ ਮਿਲਣੀ ਹੈ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ। ਮੇਰੀ ਤਪੱਸਿਆ ਦਾ, ਮੇਰੀ ਮਿਹਨਤ ਦਾ, ਮੇਰੇ ਸਬਰ ਦਾ ਤੇ ਤੈਨੂੰ ਮੰਨਣ ਦਾ ਫਲ ਮੈਨੂੰ ਉਹ ਦੇ ਜੋ ਤੂੰ ਵੀ ਨਹੀਂ ਲਿਖਿਆ। ਇਸੇ ਕਰਕੇ ਲਿਖਿਆ ਹੈ ਕਿ मुकद्दर में लिखा तो मिल जाएगा मौला, मुकद्दर में लिखा तो मिल जाएगा मौला, वो चीज अदा कर जो मेरे मुकद्दर में नहीं है, वो चीज अदा कर जो मेरे मुकद्दर में नहीं है। ਬਾਕੀ ਇਹ ਜ਼ਿੰਦਗੀ ਹੈ ਜੀ, ਹਰ ਬੰਦਾ ਦੁਖੀ ਹੈ, ਭਾਵੇਂ ਕੋਈ ਵੱਡੀ ਗੱਡੀ 'ਚ ਹੈ, ਕੋਈ ਭਾਵੇਂ ਮਹਿੰਗੇ ਕੱਪੜਿਆਂ 'ਚ ਹੈ, ਭਾਵੇਂ ਕੋਈ ਬੰਗਲੇ 'ਚ ਹੈ, ਭਾਵੇਂ ਕੋਈ ਝੁੱਗੀ 'ਚ ਹੈ, ਭਾਵੇਂ ਕੋਈ ਸੜਕ ਤੇ ਜਾਂਦਾ ਹੈ। ਇਹ ਜ਼ਿੰਦਗੀ ਹੈ। ਕਿਸੇ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ ਹੈ ਕਿ ਦੁੱਖ ਵੀ ਬਹੁਤ ਨੇ, ਪਰੇਸ਼ਾਨੀਆਂ ਵੀ ਬਹੁਤ ਨੇ, ਦੁੱਖ ਵੀ ਬਹੁਤ ਨੇ, ਪਰੇਸ਼ਾਨੀਆਂ ਵੀ ਬਹੁਤ ਨੇ, ਪਲ ਵਿੱਚ ਲਾਭ ਅਤੇ ਹਾਨੀਆਂ ਵੀ ਬਹੁਤ ਨੇ। ਦੁੱਖ ਵੀ ਬਹੁਤ ਨੇ, ਪਰੇਸ਼ਾਨੀਆਂ ਵੀ ਬਹੁਤ ਨੇ, ਪਲ ਵਿੱਚ ਲਾਭ ਅਤੇ ਹਾਨੀਆਂ ਵੀ ਬਹੁਤ ਨੇ। ਹੋਇਆ ਕੀ ਜੇ ਉਹਨੇ ਇੱਕ ਅੱਧਾ ਦੁੱਖ ਦੇ ਦਿੱਤਾ, ਹੋਇਆ ਕੀ ਜੇ ਉਹਨੇ ਇੱਕ ਅੱਧਾ ਦੁੱਖ ਦੇ ਦਿੱਤਾ, ਉਹਦੀਆਂ ਸਾਡੇ ਉੱਤੇ ਮਿਹਰਬਾਨੀਆਂ ਵੀ ਬਹੁਤ ਨੇ, ਉਹਦੀਆਂ ਸਾਡੇ ਉੱਤੇ ਮਿਹਰਬਾਨੀਆਂ ਵੀ ਬਹੁਤ ਨੇ, ਉਹਦੀਆਂ ਸਾਡੇ ਉੱਤੇ ਮਿਹਰਬਾਨੀਆਂ ਵੀ ਬਹੁਤ ਨੇ, ਮਿਹਰਬਾਨੀਆਂ ਵੀ ਬਹੁਤ ਨੇ, ਮਿਹਰਬਾਨੀਆਂ ਵੀ ਬਹੁਤ ਨੇ। ਕੰਮ ਕਰਦੇ ਬਹੁਤ ਗਲਤੀਆਂ ਹੁੰਦੀਆਂ ਨੇ ਜੀ, ਉਹਨਾਂ ਸਾਰੀਆਂ ਗਲਤੀਆਂ ਦੀ ਮੈਂ ਮੁਆਫੀ ਮੰਗਦੀ ਹਾਂ। ਮੇਰੇ ਤੋਂ ਬਾਅਦ ਵੀ ਕੇ.ਐਸ. ਮੱਖਣ ਸਾਹਿਬ, ਸਾਡੇ ਬਠਿੰਡਾ ਤੋਂ ਬਹੁਤ ਅੱਛੇ ਅੱਛੇ ਕਲਾਕਾਰ ਆਪਣੀ ਹਾਜ਼ਰੀ ਲਾਉਣ ਆਏ ਨੇ। ਮੇਰੇ ਤੋਂ ਪਹਿਲਾਂ ਬੜੇ ਨਾਮਵਰ ਕਲਾਕਾਰਾਂ ਨੇ ਆਪਣੀ ਹਾਜ਼ਰੀ ਲਾਈ ਹੈ। ਉਹਨਾਂ ਚੋਂ ਇੱਕ ਤਿਣਕਾ, ਇੱਕ ਬੂੰਦ ਮੈਂ ਵੀ ਹਾਂ। ਸ਼ਾਇਦ ਕਿਸੇ ਮਾਰੂਥਲ ਤੇ ਡਿੱਗ ਜਾਂ, ਹਾਂ, ਉਹ ਤੇ ਤਰੌਤੀ ਤਾਂ ਨਹੀਂ ਕਰ ਸਕਦੀ, ਪਰ ਦਾਗ ਜ਼ਰੂਰ ਛੱਡ ਸਕਦੀ। ਕਹਿੰਦੇ ਜਿਹੜਾ ਬੰਦਾ ਆਪਦਾ ਦਾਗ ਛੱਡ ਗਿਆ, ਸਮਝ ਲਓ ਉਹਨੇ ਥੋੜ੍ਹੀ ਬਹੁਤ ਲੀਕ ਹੈ ਜਿਹੜੀ, ਉਹ ਜ਼ਰੂਰ ਛੱਡ ਦਿੱਤੀ। ਅੱਜ ਦੇ ਦੌਰ 'ਚ ਸਾਡੇ ਮੰਗੀ ਭਾਜੀ ਗੱਲ ਕਰ ਰਹੇ ਸੀ ਕਿ ਜਿਹੜਾ ਪਿਆਰ ਹੈ ਉਹ ਨੈੱਟ ਤੇ ਰਹਿ ਗਿਆ ਜਾਂ ਫੋਨਾਂ ਤੇ ਰਹਿ ਗਿਆ। ਉਹ ਪਿਆਰ ਨਹੀਂ ਜੀ, ਪਿਆਰ ਤਾਂ ਕਿਤੇ ਹੋਰ ਹੀ ਵਸਦਾ ਹੈ। ਇਹ ਤਾਂ ਟਾਈਮ ਪਾਸ ਦਾ ਜ਼ਰੀਆ ਹੈ। ਕਹਿੰਦੇ ਧੂਣੀ ਬੁਝ ਗਈ ਫਕੀਰਾਂ ਦੀ, ਧੂਣੀ ਬੁਝ ਗਈ ਫਕੀਰਾਂ ਦੀ, ਸੱਚੇ ਸੁੱਚੇ ਪਿਆਰ ਨਾ ਰਹੇ, ਰਹਿ ਗਈ ਹਵਸ ਸਰੀਰਾਂ ਦੀ, ਰਹਿ ਗਈ ਹਵਸ ਸਰੀਰਾਂ ਦੀ, ਰਹਿ ਗਈ ਹਵਸ ਸਰੀਰਾਂ ਦੀ। ਜਿਹੜਾ ਸੱਚਾ ਪਿਆਰ ਹੈ, ਉਹਨੂੰ ਬਾਰੀ-ਬਾਰੀ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਜੀ। ਕਹਿੰਦੇ ਉਹ ਪਿਆਰ ਕੀ ਹੋਇਆ ਜਿਹਨੂੰ ਕਹਿਣ ਦੀ ਲੋੜ ਪਈ, ਉਹ ਸਤਿਕਾਰ ਕੀ ਹੋਇਆ ਜਿਹਨੂੰ ਕਹਿਣ ਦੀ ਲੋੜ ਪਈ, ਉਹ ਗੁਣ ਕੀ ਹੋਇਆ ਜਿਹਨੂੰ ਦਿਖਾਉਣ ਦੀ ਲੋੜ ਪਈ। ਕਹਿੰਦੇ ਉਹ ਰੰਗ ਕੀ ਹੋਇਆ ਜਿਹਨੂੰ ਸਜਾਉਣ ਦੀ ਲੋੜ ਪਈ, ਉਹ ਰੂਪ ਕੀ ਹੋਇਆ ਜਿਹਨੂੰ ਅਪਣਾਉਣ ਦੀ ਲੋੜ ਪਈ। ਇਹ ਸਾਰੀਆਂ ਚੀਜ਼ਾਂ ਕਹਿੰਦੇ ਬਿਨ ਦਿਖਾਵੇ ਤੋਂ ਹੋਣੀਆਂ ਚਾਹੀਦੀਆਂ ਨੇ। ਕਿਸੇ ਵੀ ਰੂਪ ਨੂੰ, ਕਿਸੇ ਵੀ ਗੁਣ ਨੂੰ ਦਿਖਾਉਣ ਦੀ ਲੋੜ ਨਹੀਂ ਪੈਂਦੀ। ਤੁਹਾਡੇ 'ਚ ਇੰਨੀ ਤਾਕਤ, ਇੰਨੀ ਪਾਵਰ ਹੋਣੀ ਚਾਹੀਦੀ ਹੈ ਕਿ ਸਾਹਮਣਾ ਆਪਣੇ ਆਪ ਖਿੱਚ ਕੇ ਆਵੇ, ਨਾ ਕਿ ਤੁਸੀਂ ਅਗਲੇ ਦੇ ਮਗਰ ਜਾਓ। ਤੁਹਾਡੇ ਅੰਦਰ ਇੰਨੀ ਵੈਲਿਊ, ਇੰਨੀ ਪਾਵਰ, will power ਹੋਣੀ ਚਾਹੀਦੀ ਹੈ ਕਿ ਤੁਹਾਡਾ ਪਿੱਛਾ ਕੋਈ ਕਰੇ, ਨਾ ਕਿ ਤੁਸੀਂ ਕਿਸੇ ਦਾ ਪਿੱਛਾ ਕਰੋ। ਹਾਂ, ਇੱਕ ਦਾ ਪਿੱਛਾ ਕਰੋ ਜਿੱਥੇ ਬਹੁਤ ਕੁਝ ਮਿਲੂਗਾ। ਆਹ ਜਿਹੜੇ ਸਾਥੀ ਨੇ ਨਾ ਜੀ, ਇਹ ਜਦ ਤੱਕ ਇੱਥੇ ਝੁਰੜੀਆਂ ਨਹੀਂ ਪੈਂਦੀਆਂ, ਜਦ ਤੱਕ ਇੱਥੇ ਚਿੱਟੇ ਨਹੀਂ ਆਉਂਦੇ, ਦੁਨੀਆਦਾਰੀ ਦੇ ਸਾਥੀ ਉਦੋਂ ਤੱਕ ਹੈ। ਕਹਿੰਦੇ ਜਦੋਂ ਇੱਥੇ ਪੁੜਪੁੜੀ ਤੇ ਇੱਕ ਚਿੱਟਾ ਦਿਸਣ ਲੱਗ ਗਿਆ, ਇੱਥੇ ਇੱਕ ਅੱਧਾ ਵੱਟ ਆ ਗਿਆ ਤੇ ਥੋੜ੍ਹੀਆਂ ਬਹੁਤ ਛਾਈਆਂ ਪੈ ਗਈਆਂ, ਦੰਦਾਂ ਤੇ ਪੀਲਕ ਆ ਗਈ, ਇਹ ਦੁਨੀਆ ਦੇ ਸਾਥੀ ਉਦੋਂ ਹੀ ਸਾਥ ਛੱਡ ਜਾਂਦੇ ਨੇ। ਕਹਿੰਦੇ ਇੱਕ ਸਾਥੀ ਐਸੇ ਹੁੰਦੇ ਨੇ ਜਿਹੜੇ ਇੱਥੋਂ ਪਿਆਰ ਕਰਦੇ। ਉਹਨਾਂ ਸਾਥੀਆਂ ਨੂੰ ਅਪਣਾ ਕੇ ਦੇਖੋ, ਤੁਸੀਂ ਕਦੇ ਬੁੱਢੇ ਨਹੀਂ ਹੋਵੋਗੇ, ਕਦੇ ਆਪਦੇ ਆਪ ਨੂੰ ਉਮਰ ਦਾ ਤਕਾਜ਼ਾ ਮਹਿਸੂਸ ਹੀ ਨਹੀਂ ਕਰੋਗੇ। ਪਰ ਇਹ ਪਿਆਰ ਲੱਭਣ ਲਈ ਵੀ ਅੱਖਾਂ ਚਾਹੀਦੀਆਂ ਨੇ, ਇਹ ਪਿਆਰ ਲੱਭਣ ਲਈ ਵੀ ਦਿਮਾਗ ਚਾਹੀਦਾ। ਨਾਰਮਲ ਅੱਖ ਇਹ ਪਿਆਰ ਨੂੰ ਪੜ੍ਹ ਨਹੀਂ ਸਕਦੀ, ਨਾਰਮਲ ਦਿਮਾਗ ਇਸ ਪਿਆਰ ਨੂੰ ਪੜ੍ਹ ਨਹੀਂ ਸਕਦਾ। ਇਸੇ ਕਰਕੇ ਇਹਨਾਂ ਦੋਨਾਂ ਚੀਜ਼ਾਂ ਨੂੰ ਫੜਨ ਲਈ ਕਿਸੇ ਖਾਸ ਅੱਖ ਦੀ ਤੇ ਕਿਸੇ ਖਾਸ ਦਿਮਾਗ ਦੀ ਤੇ ਕਿਸੇ ਖਾਸ ਦਿਲ ਦੀ ਲੋੜ ਪੈਂਦੀ ਹੈ। ਸੱਚੇ ਯਾਰ ਬਿਨਾਂ ਮੇਰਾ ਜੀ ਨਹੀਂ ਲੱਗਦਾ ਕੱਲੀ ਦਾ। ਸਾਡੇ ਮੰਗੀ ਭਾਜੀ ਨੇ ਕਿਹਾ ਸੀ ਕਿ ਮਿਰਜ਼ਾ ਨਹਿਸ਼ ਬੰਦਾ ਹੈ, ਪਰ ਉਹਦੇ ਕਰਮ ਦੇਖੋ ਜੀ, ਮਾੜੇ ਕਰਮ ਕਰਕੇ ਵੀ ਅਮਰ ਹੋ ਗਿਆ। ਉਹਦੇ ਭਾਗਾਂ ਨੂੰ ਕੋਈ ਨਹੀਂ ਧੋ ਸਕਦਾ। ਇਸੇ ਕਰਕੇ ਕਰਮ ਆਪਦੋ ਆਪ ਆਪਦੇ ਨੇ, ਪਰ ਉਸ ਨਹਿਸ਼ ਬੰਦੇ ਦੇ ਸਿਰ ਤੇ ਕਈ ਕਲਾਕਾਰਾਂ ਨੇ ਰੋਜੀ ਰੋਟੀ ਖਾਧੀ ਹੈ ਤੇ ਫਿਰ ਉਹ ਨਹਿਸ਼ ਕਿਵੇਂ ਹੋ ਗਿਆ ਜੀ? ਉਸ ਮਿਰਜ਼ੇ ਨੂੰ ਗਾ ਕੇ ਲੋਕਾਂ ਨੇ ਅਰਬਾਂ ਖਰਬਾਂ ਰੁਪਈਏ ਬਣਾਏ ਨੇ, ਆਪਦਾ ਨਾਂ ਬਣਾਇਆ, ਫਿਰ ਉਹ ਬੰਦਾ ਨਹਿਸ਼ ਕਿਵੇਂ ਹੋ ਗਿਆ ਜੀ? ਕਹਿੰਦੇ ਜਿਹੜੇ ਬੰਦੇ ਦੇ ਗਾਉਣ ਨਾਲ ਕਿਸੇ ਦੇ ਢਿੱਡ 'ਚ ਰੋਟੀਆਂ ਜਾਂਦੀਆਂ ਨੇ, ਕਿਸੇ ਬੰਦੇ ਦਾ ਨਾਂ ਬਣਦਾ ਹੈ, ਕਿਸੇ ਬੰਦੇ ਨੂੰ ਦਲੀਲ ਮਿਲਦੀ ਹੈ, ਉਹ ਬੰਦਾ ਨਹਿਸ਼ ਕਿਵੇਂ ਹੋ ਗਿਆ? ਉਹੀ ਹੋ ਗਈ ਨਾ ਜੀ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਹਮ ਨਹੀਂ ਚੰਗੇ ਬੁਰਾ।